ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਆਲੂਆਂ ਤੋਂ ਫ੍ਰੈਂਚ ਫਰਾਈਜ਼, ਤੇ ਆਪਾਂ ਬਣਾਵਾਂਗੇ ਬਿਨਾਂ ਤੇਲ ਤੋਂ ਤੇ ਬਿਨਾਂ ਘਿਓ ਤੋਂ, ਤੇ ਆਪਾਂ ਇਹਨਾਂ ਨੂੰ ਤਲਦੇ ਨਹੀਂ ਹੈਗੇ ਨੇ, ਪੰਜ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ। ਤੇ ਤੁਹਾਨੂੰ ਦੱਸ ਦਿਆਂਗੇ ਆਪਾਂ ਕਿਵੇਂ ਬਣਾਵਾਂਗੇ। ਤੇ ਪਹਿਲਾਂ ਤਾਂ ਆਪਾਂ ਲਵਾਂਗੇ ਆਲੂ, ਤੇ ਆਲੂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ। ਇਹਦੇ ਆਪਾਂ ਲੰਬੀਆਂ ਲੰਬੀਆਂ ਫਾੜੀਆਂ ਕੱਟ ਕੇ ਰੱਖਾਂਗੇ, ਜਿਵੇਂ ਦੀ ਆਪਾਂ ਨੂੰ ਫਾੜੀਆਂ ਚਾਹੀਦੀਆਂ ਨੇ ਫ੍ਰੈਂਚ ਫਰਾਈਜ਼ ਵਾਸਤੇ, ਉਵੇਂ ਦੀ ਆਪਾਂ ਕੱਟਾਂਗੇ ਇਹਦੀਆਂ ਫਾੜੀਆਂ। ਇਹ ਪੰਜ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਸਾਹਿਬਜੋਤ ਨੂੰ ਖਾਂਸੀ ਜਿਹੀ ਹੋ ਰਹੀ ਸੀ, ਮੈਂ ਕਿਹਾ ਚਲੋ ਆਪਾਂ ਘਰੀ ਬਣਾ ਕੇ ਦੇ ਦੇਣੇ ਹੈਗੇ। ਆਪਾਂ ਤੇਲ 'ਚ ਤਲ ਕੇ ਵੀ ਬਣਾ ਦੇਣੇ ਹੈਗੇ, ਫਿਰ ਮੈਂ ਕਿਹਾ ਸਾਹਿਬਜੋਤ ਨੂੰ ਤੇਲ 'ਚ ਤਲਿਆ ਹੋਇਆ ਕਾਹਨੂੰ ਦੇਣਾ, ਉਹਨੂੰ ਖਾਂਸੀ ਜਿਹੀ ਹੋ ਰਹੀ ਸੀ, ਇਸ ਕਰਕੇ ਆਪਾਂ ਬਿਨਾਂ ਤੇਲ ਤੋਂ ਬਿਨਾਂ ਘਿਓ ਤੋਂ ਬਣਾ ਕੇ ਦਿਖਾਵਾਂਗੇ ਤੁਹਾਨੂੰ। ਆਪਾਂ ਵਧੀਆ ਫਾੜੀਆਂ ਲੰਬੀਆਂ ਕੱਟ ਲਾਂਗੇ, ਜ਼ਿਆਦਾ ਬਰੀਕ ਵੀ ਨਹੀਂ ਕਰਨੀਆਂ ਹੈਗੀਆਂ ਤੇ ਜ਼ਿਆਦਾ ਆਪਾਂ ਨੇ ਮੋਟੀਆਂ ਵੀ ਨਹੀਂ ਕਰਨੀਆਂ ਹੈਗੀਆਂ, ਐਵੇਂ ਦੀ ਆਪਾਂ ਫਾੜੀਆਂ ਕਰਾਂਗੇ। ਜਿੰਨੇ ਆਪਣੇ ਆਲੂ ਵੱਡੇ ਹੋਣਗੇ ਉਨੀ ਵਧੀਆ ਕੱਟੇ ਜਾਣਗੇ ਨੇ, ਨਾ ਕਟਾਈ ਵਧੀਆ ਹੋਊਗੀ ਨੇ, ਬਣਨਗੇ ਵਧੀਆ, ਚੰਗੀ ਤਰ੍ਹਾਂ ਵਧੀਆ ਪੱਕ ਕੇ ਵੀ ਤਿਆਰ ਹੋ ਜਾਂਦੇ ਨੇ। ਪੰਜ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ, ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਹੈਗੀ। ਤੇ ਜਦੋਂ ਆਪਾਂ ਤੇਲ 'ਚ ਤਲ ਕੇ ਤਲ ਕੇ ਬਣਾਉਣੇ ਹੈਗੇ, ਉਦੋਂ ਜ਼ਿਆਦਾ ਮਿਹਨਤ ਭਾਲਦੇ ਨੇ। ਤੇ ਆਪਾਂ ਨਵੇਂ ਤਰੀਕੇ ਨਾਲ ਫ੍ਰੈਂਚ ਫਰਾਈਜ਼ ਬਣਾਵਾਂਗੇ। ਆਪਣੇ ਲਵੇ ਆਲੂ ਛੋਟੇ ਸਾਈਜ਼ ਦੇ ਸੀ, ਵੱਡੇ ਸਾਈਜ਼ ਦੇ ਆਪਣੇ ਲਵੇ ਆਲੂ ਖਤਮ ਹੋ ਰਹੇ ਸੀ।
ਬਸ ਆਪਾਂ ਤਿੰਨ ਆਲੂਆਂ ਦੀ ਬਣਾਵਾਂਗੇ, ਇਕੱਲੇ ਸਾਹਿਬਜੋਤ ਵਾਸਤੇ ਬਣਾਵਾਂਗੇ। ਤੇ ਆਲੂਆਂ ਨੂੰ ਕੱਟ ਕੇ ਆਪਾਂ ਪਾਣੀ ਦੇ ਵਿੱਚ ਰੱਖਤੇ ਸੀ ਤੇ ਹੁਣ ਆਪਾਂ ਆਲੂਆਂ ਨੂੰ ਪਾਣੀ ਚੋਂ ਬਾਹਰੇ ਕੱਢ ਰਹੇ ਹਾਂਗੇ। ਤੇ ਆਲੂਆਂ ਨੂੰ ਬਾਹਰੇ ਕੱਢ ਕੇ ਆਪਾਂ ਕਿਸੇ ਕੱਪੜੇ ਤੇ ਸੁੱਕਣੇ ਪਾ ਦਾਂਗੇ ਵੀ ਇਹਦੇ ਵਿੱਚ ਪਾਣੀ ਹੁੰਦਾ ਜਿਹੜਾ ਉਹ ਸਾਰਾ ਸੁੱਕ ਜੇ, ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸੁਕਾ ਲਾਂਗੇ। ਜਾਂ ਆਪਾਂ ਧੁੱਪ 'ਚ ਮਾੜਾ ਦਸ ਮਿੰਟ ਆਪਾਂ ਧੁੱਪ 'ਚ ਰੱਖ ਸਕਦੇ ਆਂਗੇ ਨਿਚੋੜ ਕੇ, ਜਾਂ ਆਪਾਂ ਪੱਖੇ ਦੀ ਹਵਾ 'ਚ ਵੀ ਪਾ ਸਕਦੇ ਆਂਗੇ। ਵੀ ਇਹਨਾਂ ਦਾ ਪਾਣੀ ਹੋਵੇ, ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ ਮਾੜਾ ਮੋਟਾ ਵੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸੁਕਾ ਲਾਂਗੇ। ਕਿਸੇ ਜੇ ਸੂਤੀ ਜਿਹੇ ਕੱਪੜੇ ਨਾਲ ਜਾਂ ਮਲਮਲ ਦੇ ਕੱਪੜੇ ਨਾਲ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪੂੰਝ ਲਾਂਗੇ। ਆਪਾਂ ਦੋ ਕੁ ਮਿੰਟ ਹਵਾ 'ਚ ਪਾ ਲੈਣੇ ਹੈਗੇ। ਇਹ ਆਲੂ ਨੂੰ ਆਪਾਂ ਹਵਾ 'ਚ ਪਾਏ ਆਉਣੇ ਹੈਗੇ ਅੱਧੇ। ਦੋ ਕੁ ਮਿੰਟਾਂ ਵਿੱਚ ਇਹਦੇ ਵਿੱਚ ਪਾਣੀ ਬਿਲਕੁਲ ਖਤਮ ਹੋ ਜਾਊਗਾ ਤੇ ਸੁੱਕ ਜਾਣਗੇ ਆਲੂ। ਪਾਣੀ ਸੂਤੀ ਜਿਹਾ ਕੱਪੜਾ ਹੁੰਦਾ ਜਿਹੜਾ, ਇਹ ਵੀ ਸਾਰਾ ਪਾਣੀ ਨੂੰ ਸੋਖ ਲੈਂਦਾ ਹੈਗਾ। ਆ ਦੇਖੋ, ਆਪਣੇ ਆਲੂ ਜਮੀ ਬਿਲਕੁਲ ਸੁੱਕੇ ਹੋ ਗਏ। ਸੂਤੀ ਜਿਹੇ ਕੱਪੜੇ ਨਾਲ ਆਪਾਂ ਪੂੰਝਦੇ ਪਾਣੀ ਉਹ ਹੋ ਜਾਂਦਾ, ਸੁੱਕ ਜਾਂਦਾ ਆਲੂਆਂ ਦੀ ਫਾੜੀਆਂ 'ਚੋਂ। ਆ ਬਿਲਕੁਲ ਸੁੱਕ ਗਏ। ਫਿਰ ਵੀ ਆਪਾਂ ਚੱਲ ਦੋ ਮਿੰਟ ਹਵਾ 'ਚ ਪਾ ਕੇ ਆਉਣੇ ਹੈਗੇ, ਫਿਰ ਤੁਹਾਨੂੰ ਦੱਸਦੇ ਆ ਵੀ ਆਪਾਂ ਕਿਵੇਂ ਫਰੈਂਚ ਫਰਾਈਜ਼ ਬਣਾਵਾਂਗੇ। ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ ਹੈਗੀ। ਇੱਕ ਤਾਂ ਆਪਣੇ ਆਲੂ ਨੇ ਜਿਹੜੇ ਨੁੱਚੜ ਗਏ, ਇਹਨਾਂ ਨੂੰ ਪਾਵਾਂਗੇ ਕਿਸੇ ਭਾਂਡੇ ਦੇ ਵਿੱਚ, ਕਿਸੇ ਡੋਂਗੇ 'ਚ ਪਾ ਲਾਂਗੇ। ਆਪਾਂ ਥੋੜੇ ਹਲੇ ਸਾਹਿਬਜੋਤ ਜੋਗਰੀ ਬਣਾਏ ਨੇ। ਤੇ ਆਪਾਂ ਸਾਹਿਬਜੋਤ ਵਾਸਤੇ ਬਣਾ ਰਹੇ ਹਾਂਗੇ ਤੇ ਆਪਣੇ ਦੋ ਆਲੂਆਂ ਦੀ ਬਣਾਏ ਨੇ ਸਿਰਫ। ਪਹਿਲਾਂ ਤਾਂ ਆਪਾਂ ਦੇਸੀ ਘੀ ਪਾ ਲੈਣਗੇ ਇਹਦੇ ਵਿੱਚ, ਕਿਉਂਕਿ ਉਹਦੇ ਨਾਲ ਲੱਗ ਜੂਗਾ। ਇੱਕ ਡੇਢ ਚਮਚਾ ਆਪਾਂ ਘਿਓ ਦਾ ਪਾਵਾਂਗੇ। ਆਪਣੇ ਦੇਸੀ ਘਿਓ ਫਰਿੱਜ 'ਚ ਰੱਖਿਆ ਹੋਇਆ ਸੀ ਮਾੜਾ ਜਿਹਾ, ਆਪਣੇ ਗਰਮ ਕਰਕੇ ਉਹ ਕਰਿਆਗਾ, ਕੋਰਿਆਗਾ, ਪਿਘਲ ਗਿਆ ਹੁਣ ਗਰਮ ਕਰੇ ਤੋਂ। ਤੇ ਇੱਕ ਚਮਚਾ ਕੁ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਦਾ ਹਿਸਾਬ ਨਾਲ, ਜਿੰਨੇ ਕੁ ਆਪਣੇ ਆਲੂ ਹੋਣ ਉਸ ਹਿਸਾਬ ਨਾਲ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰਾਂਗੇ ਮਿਕਸ। ਇਹਦੇ ਉੱਤੇ ਆਪਾਂ ਬਸ ਇੱਕ ਦੇਸੀ ਘੀ ਪਾਇਆਗਾ, ਇੱਕ ਪਾਇਆਗਾ ਆਪਾਂ ਨੇ ਨਮਕ, ਹੋਰ ਜ਼ਿਆਦਾ ਸਮਾਨ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇਲ ਲੱਗੇ ਤੋਂ ਨਾ ਵਧੀਆ ਪੱਕ ਜਾਣਗੇ। ਜ਼ਿਆਦਾ ਆਪਾਂ ਨੂੰ ਤੇਲ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਤੇਲ 'ਚ ਵੀ ਤਲ ਕੇ ਬਣਾਉਣੇ ਨੇ ਤੇ ਐਂ ਵੀ ਬਹੁਤ ਵਧੀਆ ਬਣ ਜਾਣਗੇ।
ਇੱਧਰ ਆਪਣੀ ਮਸ਼ੀਨ ਹੋ ਗਈ ਗਰਮ। ਇਹਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਣਗੇ ਐਵੇਂ। ਨੇ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਇੱਕ ਬਿਨਾਂ ਤਲਿਆ ਹੋਇਆ, ਕਿ ਇੱਕ ਮੌਸਮ ਚੇਂਜ ਹੋ ਰਿਹਾ ਨਾ, ਉਹਦੇ ਕਰਕੇ ਬੱਚੇ ਨੂੰ ਤਲੇ ਹੋਏ ਨਾਲ ਖਾਂਸੀ ਜ਼ੁਕਾਮ ਹੋ ਜਾਂਦਾ ਗਾ। ਤੇ ਆਪਾਂ ਬੱਚੇ ਨੂੰ ਐਵੇਂ ਵੀ ਬਣਾ ਕੇ ਦੇ ਸਕਦੇ ਆਂਗੇ ਨੇ, ਇਹਦੇ ਨਾਲ ਬੱਚੇ ਨੂੰ ਖਾਂਸੀ ਜ਼ੁਕਾਮ ਨਹੀਂ ਹੁੰਦਾ ਹੈਗਾ। ਨੇ ਟੇਸਟੀ ਵਧੀਆ ਬਣਦੇ ਨੇ, ਤਲੇ ਹੋਏ ਨੂੰ ਜ਼ਿਆਦਾ ਵਧੀਆ ਰਹਿੰਦੇ ਨੇ ਬੱਚਿਆਂ ਨੂੰ ਇਹ। ਦੋ ਮਿੰਟਾਂ ਦੇ ਵਿੱਚ ਆਪਣੇ ਪੱਕ ਕੇ ਤਿਆਰ ਹੋ ਜਾਣਗੇ। ਪੰਜ ਮਿੰਟਾਂ ਦੇ ਵਿੱਚ ਆਪਾਂ ਬੱਚੇ ਨੂੰ ਦੇ ਸਕਦੇ ਆਂਗੇ ਬਣਾ ਕੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਦੋ ਆਲੂ ਕੱਟ ਕੇ ਆਪਾਂ ਤੇ ਉਹਦੇ ਵਿੱਚ ਮਾੜਾ ਜਿਹਾ ਉਹਦੇ ਵਿੱਚ ਇੱਕ ਗੱਲ ਯਾਦ ਰੱਖੀ ਵੀ ਆਪਾਂ ਉਹਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ ਹੈਗਾ ਆਲੂਆਂ ਦੇ ਵਿੱਚ। ਜਦੋਂ ਆਪਾਂ ਆਲੂ ਕੱਟਦੇ ਨੇ, ਉਹਦੀ ਫਾੜੀ ਦੇ ਵਿੱਚ ਮਾੜਾ ਮੋਟਾ ਪਾਣੀ ਨਹੀਂ ਹੋਣਾ ਚਾਹੀਦਾ। ਤੇ ਸੂਤੀ ਕੱਪੜੇ ਨਾਲ ਪੂੰਝ ਕੇ ਉਹਨੂੰ ਕਿਸੇ ਹਵਾ ਦੇ ਵਿੱਚ ਆਪਾਂ ਪਾ ਸੁੱਕਣਾ ਪਾ ਸਕਦੇ ਆਂਗੇ। ਹਵਾ ਜਿਹੀ ਲਵਾ ਦੋਗੇ ਤਾਂ ਪਾਣੀ ਜਿਹਾ ਨੁੱਚੜ ਜਾਂਦਾ ਗਾ। ਇਹਦਾ ਆਪਾਂ ਪਾਸਾ ਬਦਲ ਲਾਂਗੇ।
ਹਾਂਜੀ, ਆਪਾਂ ਸਾਰੇ ਜਾਣੇ ਆ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਆਂਗੇ। ਇੱਕ ਤਾਂ ਇਹ ਆਸਾਨ ਤਰੀਕੇ ਨਾਲ ਬਣਦਾ ਗਾ, ਇੱਕ ਬਿਨਾਂ ਤਲਿਆ ਹੋਇਆ ਹੁੰਦਾ ਗਾ ਅਤੇ ਬੱਚੇ ਖੁਸ਼ ਹੋ ਕੇ ਖਾਂਦੇ ਨੇ ਇਹਨਾਂ ਨੂੰ।
ਕਿਸੇ ਕੱਪੜੇ ਨਾਲ ਆਪਾਂ ਪਾਸੇ ਹੋ ਜਾਂਦੇ ਨੇ, ਗਰਮ ਜ਼ਿਆਦਾ ਹੋ ਜਾਂਦੇ।
ਅਤੇ ਆਪਾਂ ਜੇ ਤਲ ਕੇ ਦੇਵਾਂਗੇ ਬੱਚਿਆਂ ਨੂੰ, ਖਾਂਸੀ ਜ਼ੁਕਾਮ ਬਹੁਤ ਹੁੰਦਾ ਗਾ। ਮੌਸਮ ਚੇਂਜ 'ਚ ਤਾਂ ਖਾਸ ਕਰਕੇ ਹੋਣ ਲੱਗ ਜਾਂਦਾ ਜੇ ਮੌਸਮ ਚੇਂਜ ਹੋਵੇ। ਹੁਣ ਤਾਂ ਬਿਨਾਂ ਤਲੇ ਹੋਏ ਬੱਚੇ ਨੂੰ, ਜੇ ਬਿਨਾਂ ਤਲਿਆ ਹੋਇਆ ਵੀ ਨਹੀਂ ਦਿੰਦੇ ਹੈਗੇ ਬੱਚੇ ਨੂੰ, ਤਾਂ ਵੀ ਖਾਂਸੀ ਜ਼ੁਕਾਮ ਹੋ ਜਾਂਦਾ, ਅਤੇ ਤਲੀ ਹੋਈ ਚੀਜ਼ ਤਾਂ ਬਿਲਕੁਲ ਵੀ ਨਾ ਦੇਵੇ। ਅਤੇ ਆਪਾਂ ਕੋਸ਼ਿਸ਼ ਕਰੀਏ ਵੀ ਘਰ ਆਈਂ ਬਣਾ ਕੇ ਦਈਏ ਕੋਈ ਸਿੰਪਲ ਖਾਣਾ। ਅਤੇ ਬੱਚੇ ਮੰਗਦੇ ਜ਼ਰੂਰ ਨੇ, ਹੈ ਨਾ, ਬੱਚੇ ਨਵੇਂ ਤੋਂ ਨਵਾਂ ਕੁਛ ਨਾ ਕੁਛ ਮੰਗਦੇ ਨੇ ਰੋਜ਼ ਡੇਲੀ ਖਾਣ ਨੂੰ। ਅਤੇ ਬੱਚਿਆਂ ਨੂੰ ਆਪਾਂ ਨਵੇਂ ਤਰੀਕੇ ਨਾਲ ਨਵੀਂ ਕੋਈ ਚੀਜ਼ ਬਣਾ ਕੇ ਦਈਏ ਨੇ, ਬੱਚੇ ਖੁਸ਼ ਰਹਿੰਦੇ ਨੇ ਵੀ ਹਾਂ, ਸਾਡੀ ਮੰਮੀ ਨੇ ਕੁਛ ਸਾਡੇ ਲਈ ਬਣਾਇਆ ਹੈਗਾ। ਅਤੇ ਆਪਾਂ ਨਵੇਂ ਤਰੀਕੇ ਨਾਲ ਬੱਚਿਆਂ ਨੂੰ ਡੇਲੀ ਬਣਾ ਕੇ ਦਿਆ ਕਰੀਏ ਕੁਛ ਨਾ ਕੁਛ। ਅਤੇ ਤਲਿਆ ਹੋਇਆ ਬਿਲਕੁਲ ਨਾ ਦੇਵੇ ਬੱਚੇ ਨੂੰ ਮੌਸਮ ਚੇਂਜ ਦੇ ਵਿੱਚ ਤਾਂ।
ਤੇ ਆਪਾਂ ਬਿਨਾਂ ਤਲਿਆ ਹੋਇਆ ਅੱਜ ਬਣਾ ਰਹੇ ਹਾਂਗੇ। ਤੇ ਸਿਰਫ ਇੱਕ ਚਮਚਾ ਆਪਣਾ ਦੇਸੀ ਘੀ ਵੀ ਲੱਗਿਆ ਗਿਆ ਇਹਦੇ ਵਿੱਚ। ਸਾਹਿਬਜੋਤ ਸਕੂਲੋਂ ਆਉਣ ਵਾਲਾ ਸੀ, ਦੋ ਢਾਈ ਵੱਜ ਰਹੇ ਤੇ ਤੇ ਸਾਹਿਬਜੋਤ ਆਉਣ ਤੋਂ ਪਹਿਲਾਂ ਆਪਾਂ ਤਿਆਰ ਕਰ ਦਾਂਗੇ ਤੇ ਸਾਹਿਬਜੋਤ ਖੁਸ਼ ਹੋ ਜਾਊਗਾ ਦੇਖ ਕੇ। ਸਾਹਿਬਜੋਤ ਮੈਨੂੰ ਫਰਮਾਇਸ਼ ਲਾ ਕੇ ਗਿਆ ਸੀ, ਮੰਮੀ ਕੁਛ ਮੈਨੂੰ ਨਵਾਂ ਬਣਾ ਕੇ ਦਿਓ ਅੱਜ ਖਾਣ ਨੂੰ। ਮੈਂ ਸਾਹਿਬਜੋਤ ਨੂੰ ਕਿਹਾ ਸੀ, ਮੈਂ ਵਾਅਦਾ ਵੀ ਕੀਤਾ ਸੀ ਸਾਹਿਬਜੋਤ ਜਿਵੇਂ ਤੂੰ ਸਕੂਲੋਂ ਆਵੇਂਗਾ ਉਦੋਂ ਤੇਰੇ ਆਉਂਦਿਆਂ ਨੂੰ ਜ਼ਰੂਰ ਕੁਛ ਨਾ ਕੁਛ ਬਣਾ ਕੇ ਜ਼ਰੂਰ ਦੇਵਾਂਗੀ। ਤੇ ਸਾਹਿਬਜੋਤ ਆਉਂਦਿਆਂ ਨੂੰ ਆਪਾਂ ਤਿਆਰ ਰੱਖਾਂਗੇ ਬਣਾ ਕੇ।
ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ, ਵਧੀਆ ਸਾਫਟ ਖਾਲੀ ਪਏ ਨੇ।
ਪੱਕ ਕੇ ਆਪਣੇ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਸਾਫਟ।
ਦੇਸੀ ਘਿਓ ਲਾਇਆ ਹੈ।
ਹੂੰ।
ਅਸਾਂ ਦੇਸੀ ਘਿਓ ਲਾ ਲਿਆ।
ਸਮਾਂ ਆਪਣਾ ਪੰਜ ਮਿੰਟਾਂ ਤੋਂ ਜ਼ਿਆਦਾ ਨਹੀਂ ਲੱਗਦਾ, ਪੰਜ ਮਿੰਟਾਂ ਦੇ ਵਿੱਚ ਆਪਣੇ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਇੱਕ ਵਾਰੀ ਪਾਸਾ ਬਦਲਣਾ ਪੈਂਦਾ ਬਸ, ਜਦੋਂ ਪੱਕ ਜਾਣ ਫਿਰ ਇੱਕ ਵਾਰੀ ਆਪਾਂ ਪਾਸਾ ਬਦਲ ਕੇ ਦੁਬਾਰਾ ਆਲੂ ਨੂੰ ਰੱਖ ਦੇਣੇ ਹੈਗੇ। ਤੇ ਜ਼ਿਆਦਾ ਇਹ 'ਤੇ ਸਮਾਂ ਨਹੀਂ ਲੱਗਦਾ ਹੈਗਾ ਬਣਾਉਣ 'ਤੇ। ਤੇ ਆਪਣੇ ਬਣ ਕੇ ਬਿਲਕੁਲ ਹੋ ਗਏ ਤਿਆਰ, ਤੁਸੀਂ ਦੇਖ ਸਕਦੇ ਹੋਗੇ।
ਆਪਣੇ ਪੰਜ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਜਦੋਂ ਬੱਚਾ ਜਿੱਦ ਕਰੇ ਵੀ ਮੈਂ ਫ੍ਰੈਂਚ ਫਰਾਈਜ਼ ਖਾਣੇ ਨੇ, ਉਹਦੀ ਆਪਾਂ ਬਣਾ ਕੇ ਦੇ ਸਕਦੇ ਆਂਗੇ। ਅਰੇ ਬਿਲਕੁਲ ਜਮਾ ਪੱਕ ਕੇ ਆਪਾਂ ਦੇਖ ਸਕਦੇ ਆਂਗੇ। ਤੇ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ ਬਣ ਜਾਂਦੇ ਨੇ, ਬਣ ਕੇ ਤਿਆਰ ਹੋ ਜਾਂਦੇ ਨੇ। ਨਹੀਂ ਤੇ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਹੈਗੀ, ਬਿਲਕੁਲ ਪੱਕ ਕੇ ਤਿਆਰ ਨੇ। ਨੇ ਆਪਣੇ ਇੱਕ ਚਮਚ ਦੇਸੀ ਘੀ ਦਾ ਲੱਗਿਆ ਗਾ ਤੇ ਥੋੜ੍ਹਾ ਜਿਹਾ ਆਪਣੇ ਨਮਕ ਪਾਇਆ ਗਾ। ਤੇ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਵੀ ਨਹੀਂ ਜ਼ਰੂਰਤ ਹੈਗੀ। ਜੇ ਬੱਚਾ ਜਿੱਦ ਕਰੇ, ਆਪਾਂ ਕਰਕੇ ਉਹਦੀ ਬੱਚੇ ਨੂੰ ਦੇ ਸਕਦੇ ਹੈਗੇ ਘਰੇ ਫਟਾਫਟ। ਤੇ ਇੰਨਾ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ ਨਾ। ਆਪਣੇ ਪੱਕ ਕੇ ਬਿਲਕੁਲ ਤਿਆਰ ਨੇ ਤੁਹਾਡੇ ਸਾਹਮਣੇ।